ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਤਾਜੀ ਸੂਈ ਵੀ ਬੈਠ ਤੇ ਇੱਕ ਗੱਬਣ, ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਢਿੱਲੋਂ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਜੀ, ਨਾਮ ਗਗਨਦੀਪ ਆ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਸੀ ਸੱਤ ਸੌ ਬਾਈ ਪੰਤਾਲੀ ਛੇ ਨੜਿਨਵੇਂ,
ਅਠਾਸੀ ਸੱਤ ਸੌ ਬਾਈ
ਪੰਤਾਲੀ ਛੇ ਨੜਿਨਵੇਂ।
ਪੰਤਾਲੀ ਛੇ ਸੌ ਨੜਿਨਵੇਂ। ਜਿਹੜੀ ਪਹਿਲਾ ਨੰਬਰ ਤੇ ਆਪਾਂ ਥੋੜੀ ਕ੍ਰਾਸ ਪੁਆਇੰਟ 'ਚ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਹਾਂਜੀ ਬਾਈ। ਵੀਰੇ, ਦੂਜੇ ਸੂਏ ਸੂਈ ਆ।
ਦੂਜੇ ਸੂਏ, ਤੇ ਬੱਚਾ ਇਹਨੇ ਕੀ ਦਿੱਤਾ?
ਵੀਰੇ, ਬੱਚੀ ਕਰਮਾਂ ਵਾਲੀ।
ਅੱਛਾ, ਜੇਰ ਜੂ ਡਾਨਾ ਜਾਵਾਂ।
ਹਾਂ ਵੀਰੇ, ਕੰਪਲੀਟ।
ਸੂਈ ਵੀ ਕਿੰਨੇ ਟਾਈਮ ਹੋ ਗਿਆ ਇਹਨੂੰ?
ਬਾਈ, ਕੱਲ੍ਹ ਹੀ ਸੂਈ ਆ ਸ਼ਾਮ ਨੂੰ।
ਤੇ ਦੁੱਧ ਕਿੰਨਾ ਕੁ ਸਟਾਰਟਿੰਗ ਆ?
ਵੀਰੇ, ਦੁੱਧ ਦੇ ਥੱਲੇ ਦਸ ਬਾਰਾਂ ਕਿਲੋ ਬੋਲਾ ਤਿਆਰ ਆ।
ਅੱਛਾ, ਕਹਿਣ ਦਾ ਭਾਵ ਅੰਦਾਜ਼ਾ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ?
ਵੀਹ ਪਲੱਸ ਪਾ ਦੂ ਬਾਈ।
ਅੱਛਾ, ਕਹਿਣ ਦਾ ਭਾਵ ਵੀ ਬਾਰਾਂ ਲੀਟਰ ਹਾਜ਼ਰ ਆ, ਅਠਾਰਾਂ ਕਿਲੋ ਤੋਂ ਬਾਹਰ ਵਾਲੀ ਬੈੜ ਹੈਗੀ ਆ ਜਮਾ।
ਹਾਂਜੀ ਹਾਂਜੀ ਵੀਰੇ।
ਤੇ ਰੇਟ ਇਹਦਾ ਕੀ ਰਹੂਗਾ?
ਵੀਰੇ, ਰੇਟ ਇਹਦਾ ਬਸ ਮੰਨ ਕੇ ਚੱਲ ਮਾਨ ਤਾਨ ਕਰ ਦਿਆਂਗੇ, ਮੁੱਲ ਆ ਸੱਤਰ ਹਜ਼ਾਰ ਰੁਪਈਆ ਦਾ ਬਸ।
ਅਠਾਹਠ ਹਜ਼ਾਰ ਦੀ ਹੋ ਜਾਊਗੀ।
ਬਾ ਕਰ ਦਿਆਂਗੇ ਬਾਈ ਚਲੋ।
ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ, ਤੇ ਬਾਰਾਂ ਲੀਟਰ ਦੁੱਧ ਇਸ ਵਕਤ ਇਹ ਥੱਲੇ ਹਾਜ਼ਰ ਆ, ਕਿਉਂਕਿ ਇਹ ਕੱਲ ਸਵੇਰ ਦੀ ਸੂਈ ਵੀ ਹਨਾ। ਸੋ ਵੀਰੋ, ਫਿਟਨੈਸ ਵਗੈਰਾ ਦੇਖੋ ਲੇਵੇ ਦੀ, ਚੰਗੀ ਸਾਫ ਸੁਥਰੀ ਸੋਹਣੀ ਰਾਜੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਰੇਟ ਆ ਗਿਆ ਸੱਤਰ ਹਜ਼ਾਰ ਤੇ ਅਠਾਹਠ ਹਜ਼ਾਰ ਦੀ ਵੀਰ ਕਹਿੰਦਾ ਦੇਣੀ ਆ। ਤੇ ਦੁੱਧ ਤੁਸੀਂ ਵੀਹ ਕਿਲੋ ਮੰਨ ਕੇ ਪਰਚੇਸ ਕਰ ਲਿਓ। ਮਗਰ ਵੱਛੀ ਆ ਗਈ, ਸੂਈ ਸਵਾਈ, ਜੇਰ ਜੂਰ ਜਮਾ ਕੰਮ ਡਾਨਾ ਹਨਾ। ਅੱਗੇ ਬਾਈ ਜੀ ਦੋ ਨੰਬਰ ਆਪਾਂ ਦੇਖ ਰਹੇ ਹਾਂ ਗੱਬਣ ਵਹਿੜ।
ਹਾਂਜੀ ਬਾਈ।
ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਕਹਿਣ ਨੂੰ ਭਾਵੇਂ ਦੂਜਾ ਸੂਆ ਕਹਿ ਦਈਏ, ਪਰ ਤੀਜੇ ਸੂਏ ਸੂਣਾ ਮੈਂ ਇਹਨੇ।
ਕੈ ਦਿਨ ਕੱਢ ਜੂਗੀ?
ਬਾਈ, ਹਜੇ ਮੰਨ ਕੇ ਚੱਲ ਤਿੰਨ ਤੋਂ ਚਾਰ ਦਿਨ ਬਾਕੀ ਹੈ ਇਹਦੇ।
ਪਹਿਲੀ ਗੱਲ ਤਾਂ ਰੇਟ ਹੀ ਦੱਸ ਦੇ ਕੀ ਰਹੂ ਇਹਦਾ।
ਬਾ ਮੁੱਲ ਇਹਦਾ ਵੀਰੇ ਬਹੱਤਰ ਹਜ਼ਾਰ ਰੁਪਈਆ।
ਸੱਤਰ ਦੀ ਹੋ ਜੂਗੀ।
ਬਾ ਦੇ ਦਿਆਂਗੇ,
ਕਹਿਣ ਦਾ ਬਾ ਜੋੜਾ ਜੇ ਕੋਈ ਵੀਰ ਕਰੂਗਾ, ਮਾਣ ਤਾਂ ਆਪਾਂ ਵਧੀਆ ਕਰ ਦਾਂਗੇ।
ਕਰ ਦਿਆਂਗੇ ਵੀਰੇ, ਕਰ ਦਿਆਂਗੇ।
ਤੇ ਦੁੱਧ ਇਹ ਤੋਂ ਮੰਨ ਕੇ ਚੱਲੀਏ, ਕਿਉਂਕਿ ਕ੍ਰਾਸ ਪਾਣ ਪੈਂਦੀ ਆ ਹਨਾ, ਵੀ ਦੁੱਧ ਹਾਈਐਸਟ ਕਿੰਨਾ ਕੁ ਦੇ ਦੂਗੀ?
ਹਾਂ ਵੀਰੇ। ਬਸ ਦੇ ਦੂ ਵੀਰੇ ਬਾਈ ਤੇਈ ਕਿਲੋ ਦੁੱਧ ਇਹ।
ਅੱਛਾ, ਕਹਿਣ ਦਾ ਆਪਾਂ ਵੀਹ ਤੋਂ ਪਾਰ ਵਾਲੀਆਂ ਦੋਨੇ ਵਹਿੜਾਂ ਚਾਲੀ ਕਿਲੋ ਦੀ ਐਵਰੇਜ ਵਾਲੀਆਂ ਹੈਗੀਆਂ ਗੀਆਂ।
ਹਾਂਜੀ ਬਾਈ। ਹੈਗੀਆਂ ਵੀਰੇ, ਹੈਗੀਆਂ।
ਤੇ ਥਾਣ ਥੁਣ ਓਕੇ ਜਮਾ, ਦਿਨ ਚਾਰ ਪੰਜ ਕੱਢੂ ਹਨਾ।
ਮਾਇਆ ਕਰਨਾ ਜਮਾ ਚਾਰ ਦਿਨ ਚਾਰ ਦਿਨ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ, ਸੋਹਣਾ ਸਾਫ ਸੁਥਰਾ, ਤੇ ਬਾਕੀ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਹਨਾ। ਰੇਟ ਆ ਗਿਆ ਇਹਦਾ ਜੈਨੂਅਨ ਬਹੱਤਰ ਹਜ਼ਾਰ ਰੁਪਿਆ, ਮੌਕੇ ਤੇ ਗੁੰਜਾਇਸ਼ ਆਪਾਂ ਕਰ ਦਾਂਗੇ। ਤੇ ਥਣਾ ਥੁਣਾ ਦੀ ਪੂਰੀ ਓਕੇ, ਤੇ ਦਿਨ ਵੀਰੇ ਦੋ ਚਾਰ ਹੀ ਕੱਢੂ ਹਜੇ ਹਨਾ।
ਹਾਂ ਬਾਈ ਜੀ, ਹੈਗੇ ਆ ਦੋ ਦਿਨ।
ਤੇ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਅਠਾਸੀ ਸੱਤ ਸੌ ਬਾਈ ਪੰਤਾਲੀ ਛੇ ਨੜਿਨਵੇਂ ਵੀਰੇ।
ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਪੈ ਗਿਆ ਆਪਣਾ, ਮਾਈ ਸਤੀ ਮੰਦਿਰ ਨੇੜੇ ਆ ਗਿਆ ਆਪਣੇ ਹਨਾ। ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ।